ਤੁਹਾਡਾ?
ਮੇਰਾ ਨਾਮ ਨਰਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਹੁਸ਼ਿਆਰਪੁਰ ਦਾ ਹੀ ਹਾਂ, ਮਹਾਰਾਜਾ ਰਣਜੀਤ ਸਿੰਘ ਨਗਰ ਦਾ।
ਠੀਕ ਹੈ ਜੀ, ਕਿਸ ਚੀਜ਼ ਦੀ ਦੁਕਾਨ ਹੈ ਤੇ ਕਿਹੜੀ ਜਗ੍ਹਾ ਦੁਕਾਨ ਹੈ?
ਮੇਰੀ ਇਲੈਕਟ੍ਰੀਕਲ ਦੀ ਦੁਕਾਨ ਆ, ਆਪੋਜ਼ਿਟ ITI college, Jalandhar road ਤੇ।
ਕੀ ਨਾਮ ਹੈ ਦੁਕਾਨ ਦਾ?
ਗੋਗੀ electrical and electronics.
ਕੀ ਤੁਹਾਡੇ ਨਾਲ ਗੱਲਬਾਤ ਹੋਈ ਹੈ?
ਮੇਰੇ ਕੋਲ ਗੂਗਲ ਪੇ ਤੋਂ ਬੰਦਾ ਆਇਆ, ਕਹਿੰਦਾ ਭਾਜੀ ਤੁਹਾਡਾ ਗੂਗਲ ਪੇ ਦਾ ਜਿਹੜਾ ਸਕੈਨਰ ਇਹ ਪੁਰਾਣਾ ਹੋ ਚੁੱਕਾ ਆ, ਇਹਨੂੰ ਨਵਾਂ ਬਣਵਾਓ, ਕੰਪਨੀ ਹੁਣ ਇਹ ਵੈਲਿਡ ਨਹੀਂ ਹੈਗਾ। ਕਹਿੰਦਾ ਇਹ ਫ੍ਰੀ ਆਫ ਕਾਸਟ ਹੈ, ਇਹ ਬਣਵਾ ਲਓ ਤਾਂ ਮੈਂ ਤੁਹਾਨੂੰ ਅਪਲਾਈ ਕਰ ਦਿੰਦਾ। ਉਹ ਇੱਕ ਦਿਨ ਆ ਕੇ ਕਹਿੰਦਾ ਇਹ ਤੁਹਾਨੂੰ ਬਾਈ ਪੋਸਟ ਆ ਜਾਣਾ ਫ੍ਰੀ, ਤੇ ਮੈਂ ਤੁਹਾਡਾ ਅਪਲਾਈ ਕਰ ਦਿੰਦਾ। ਚਲੋ ਮੈਂ ਕਿਹਾ ਵੀ ਪਹਿਲਾਂ ਪੁਰਾਣਾ ਹੋ ਗਿਆ, ਮੈਂ ਕਰਵਾ ਲੈਂਦਾ ਇਹ ਤੋਂ। ਉਹਨੇ ਮੈਨੂੰ ਗੱਲਾਂ ਵਿੱਚ ਲੈ ਕੇ ਉਹ ਅਪਲਾਈ ਕੀਤਾ, ਮੇਰੇ ਫੋਨ ਤੋਂ ਅਪਲਾਈ ਕੀਤਾ ਉਹਨੇ। ਅਪਲਾਈ ਕਰਨ ਤੋਂ ਬਾਅਦ ਫਿਰ ਦੂਏ ਤੀਏ ਦਿਨ ਫਿਰ ਆ ਗਿਆ, ਕਹਿੰਦਾ ਭਾਜੀ ਕਿੱਦਾਂ ਤੁਹਾਡਾ ਸਕੈਨਰ ਆ ਗਿਆ? ਮੈਂ ਕਿਹਾ ਹਾਂ ਆ ਗਿਆ। ਚਲੋ ਕਹਿੰਦਾ ਇੱਕ ਫੋਟੋ ਰਹਿੰਦੀ ਸੀ ਭਾਜੀ ਇਹਦੀ, ਮੈਂ ਆਪਣੀ ਕੰਪਨੀ ਨੂੰ ਭੇਜਣੀ ਹੈ ਤੁਹਾਡੀ ਦੁਕਾਨ ਦੀ ਫੋਟੋ, ਜਾਂ ਤੁਸੀਂ ਖਿੱਚਦੇ ਹੋ ਜਾਂ ਮੈਂ ਖਿੱਚ ਲੈਂਦਾ ਆ। ਕਹਿੰਦਾ ਮੇਰੇ ਫੋਨ ਤੇ ਸਹੀ ਨਹੀਂ ਆ ਰਹੀ, ਤੁਸੀਂ ਆਪਣਾ ਫੋਨ ਦਿਓ, ਮੈਂ ਤੁਹਾਡੇ ਫੋਨ ਤੋਂ ਖਿੱਚ ਕੇ ਮੈਂ ਆਪਣੀ ਕੰਪਨੀ ਨੂੰ ਪਾ ਦਿੰਦਾ। ਫਿਰ ਉਹ ਕਹਿੰਦਾ ਭਾਜੀ ਜਰਾ ਲੌਕ ਖੋਲ੍ਹਿਓ। ਮੈਂ ਤਾਂ ਪਹਿਲਾਂ ਫਿੰਗਰ ਦੇ ਨਾਲ ਖੋਲ੍ਹਦਾ ਰਿਹਾ, ਇੱਕ ਦੋ ਵਾਰੀ ਤਾਂ ਫਿੰਗਰ ਨਾਲ ਖੋਲ੍ਹਿਆ। ਕਹਿੰਦਾ ਨਹੀਂ ਭਾਜੀ ਇਹ ਮੈਨੂੰ ਬਾਰ-ਬਾਰ ਕਰਨਾ ਪੈਂਦਾ, ਤੁਸੀਂ ਇਹਨੂੰ ਉੱਦਾਂ ਦੂਜੇ ਨੰਬਰ ਤੇ ਖੋਲ੍ਹ ਕੇ ਦੱਸੋ ਦਿਓ। ਮੇਰੇ ਵੀ ਦਿਮਾਗ 'ਚ ਪਤਾ ਨਹੀਂ ਕੀ ਆਇਆ, ਮੈਂ ਨੰਬਰ ਵੀ ਉਹਦੇ ਸਾਹਮਣੇ ਤਕਰੀਬਨ ਨੰਬਰ ਦਾ ਆਪਣਾ ਫੋਨ ਦਾ ਜਿਹੜਾ ਲੌਕ ਸੀਗਾ ਉਹ ਖੋਲ੍ਹ ਦਿੱਤਾ। ਜਦ ਕਿ ਉਹਨੇ ਜਿਹੜਾ ਉਹਦਾ ਗੂਗਲ ਪੇ ਦਾ ਸਕੈਨਰ ਬਣਾਇਆ ਸੀ, ਉਹਦਾ ਪਿੰਨ ਕੋਡ ਉਹਨੂੰ ਪਤਾ ਸੀਗਾ। ਉਹ ਕਹਿੰਦੇ ਭਾਜੀ ਇਹਨੂੰ ਚੇਂਜ ਕਰ ਲਿਓ ਜੇ ਕਰਨਾ ਹੋਵੇ, ਇੱਕ ਦੋ ਦਿਨਾਂ 'ਚ ਤੁਸੀਂ ਚੇਂਜ ਕਰ ਲਿਓ। ਮੈਨੂੰ ਕਰਨਾ ਨਹੀਂ ਆਉਂਦਾ ਸੀਗਾ, ਉਸ ਜਿਹੜਾ ਪਿੰਨ ਕੋਡ ਉਹੀ ਸੀਗਾ।
ਤੇ ਤੁਹਾਡੇ ਨਾਲ ਅਕਾਊਂਟ ਵੀ ਅਟੈਚ ਕੀਤਾ ਸੀਗਾ?
ਉਹਨੇ ਮੇਰਾ ਸੇਵਿੰਗ ਅਕਾਊਂਟ ਅਟੈਚ ਕੀਤਾ। ਕਹਿੰਦਾ ਇਹ ਚਲੋ ਇਹ ਬਿਜ਼ਨਸ ਅਕਾਊਂਟ ਆ, ਤੁਸੀਂ ਸੇਵਿੰਗ ਅਕਾਊਂਟ ਵੀ ਅਟੈਚ ਕਰ ਲਓ ਤਾਂ ਕਿ ਤੁਹਾਨੂੰ ਕਿਤੇ ਪੇਮੈਂਟ ਕਰਨੀ ਪੈਂਦੀ ਹੈ, ਤੁਸੀਂ ਇਹ ਤੋਂ ਕਰ ਸਕਦੇ, ਇਹ ਤੋਂ ਨਹੀਂ ਹੋਣੀ ਤੁਹਾਡੀ ਪੇਮੈਂਟ, ਕਿਸੇ ਟ੍ਰਾਂਸਫਰ ਇਹ ਤੋਂ ਨਹੀਂ ਹੋਣੀ, ਇਹ ਚੈੱਕ ਥਰੂ ਹੋਣੀ ਹੈ, ਇਹ ਉਹਦੇ ਨਾਲ ਹੋਣੀ ਆ, ਤੁਸੀਂ ਜਿੱਥੇ ਮਰਜ਼ੀ ਇੱਥੇ ਤੁਸੀਂ ਸਕੈਨਰ ਕਰਕੇ ਤਾਂ ਪਾ ਸਕਦੇ ਪੇਮੈਂਟ ਕਿਸੇ ਨੂੰ ਵੀ। ਤੇ ਲਾਸਟ ਟਾਈਮ ਉਹਨੇ ਫੋਟੋ ਖਿੱਚਦੇ, ਕਹਿੰਦਾ ਮੈਂ ਫੋਟੋ ਖਿੱਚ ਕੇ ਪਾਉਣੀ ਆ, ਫੋਨ ਤੋਂ ਮੇਰੇ ਸਾਰੇ ਕੋਡ ਵੀ ਲੈ ਲਏ, ਸਭ ਕੁਝ ਲੈ ਕੇ ਤਾਂ ਮੈਂ ਮਾੜਾ ਜਿਹਾ ਕੰਮ ਕਰਨ ਲੱਗ ਪਿਆ। ਇੱਥੇ ਮੇਰੇ ਮਿਸਿਸ ਸੀਗੇ ਤੇ ਮੇਰਾ ਬੇਟਾ ਸੀਗਾ। ਮੈਂ ਕਿਹਾ ਬੇਟੇ ਇਹਨਾਂ ਤੋਂ ਸਿੱਖ ਲੈ ਵੀ ਪਿੰਨ ਕੋਡ ਕਿੱਦਾਂ ਚੇਂਜ ਹੁੰਦਾ। ਉਹਨੇ ਮੇਰੇ ਬੇਟੇ ਤੋਂ ਨੰਬਰ ਜਿਹੜਾ ਫੋਨ ਦਾ ਸੀਗਾ ਖੋਲ੍ਹਿਆ, ਲੌਕ ਖੁਲ੍ਹਾਇਆ, ਚਲੋ ਫੋਟੋ ਖਿੱਚਣ ਲੱਗ ਪਿਆ। ਇੱਕ ਦੋ ਵਾਰ ਡਰਾਮੇ ਜਿਹੇ ਕੀਤੇ ਉਹਨੇ, ਕਦੀ ਅੰਦਰ ਨੂੰ ਆਵੇ ਕਦੀ ਬਾਹਰ ਨੂੰ। ਬੇਟਾ ਮੇਰਾ ਇੱਥੇ ਉਹਨੂੰ ਦੇਖ ਰਿਹਾ ਆ, ਮੈਂ ਬਾਹਰ ਮੁੰਡੇ ਆਪਣੇ ਨਾਲ ਗੱਲਾਂ ਕਰਨ ਲੱਗ ਪਿਆ, ਉਹ ਚੱਲੇ ਸੀਗੇ ਕੰਮ ਤੋਂ। ਉਹ ਇਨ ਬਿਟਵੀਨ ਉਹਨੇ ਮੌਕਾ ਦੇਖਿਆ ਤਾਂ ਫੋਨ ਲੈ ਕੇ ਕਿੱਕ ਮਾਰੀ, ਨਿਕਲ ਗਿਆ।
ਕਿੰਨੀ ਕੁ ਉਮਰ ਸੀ ਮੁੰਡੇ ਦੀ, ਕੁਛ ਪਤਾ?
ਮੁੰਡੇ ਦੀ ਉਮਰ ਹੋਣੀ ਆ ਕੋਈ 25 ਤੋਂ 28 ਕੁ ਸਾਲ।
ਪਹਿਲਾਂ ਦੇਖਿਆ ਕਦੇ?
ਪਹਿਲਾਂ ਮੈਂ ਦੇਖਿਆ ਨਹੀਂ, ਮੇਰੇ ਕੋਲ ਤਿੰਨ ਚਾਰ ਵਾਰੀ ਆਇਆ।
ਕੀ ਨਾਮ ਦੱਸਦਾ ਹੈ ਆਪਣਾ?
ਉਹ ਵਿਜੇ ਨਾਂ ਦੱਸਦਾ ਹੈ, ਕਹਿੰਦਾ ਮੇਰਾ ਨਾਮ ਵਿਜੇ ਆ, ਮੈਂ ਗੂਗਲ ਪੇ 'ਚ ਲੱਗਾ ਆ।
ਠੀਕ ਹੈ ਜੀ।
ਕਹਿੰਦਾ ਹੁਣ ਤੁਹਾਨੂੰ ਮੈਂ ਸਰਵਿਸ ਵਧੀਆ ਦਊਂਗਾ, ਪਹਿਲਾਂ ਬੰਦਾ ਤੁਹਾਡੇ ਕੋਲ ਨਹੀਂ ਆਉਂਦਾ ਸੀ, ਉਹ ਸਰਵਿਸ ਨਹੀਂ ਇੰਨੀ ਵਧੀਆ ਦਿੰਦਾ, ਮੈਂ ਤੁਹਾਨੂੰ 15 ਦਿਨੀ ਤੁਹਾਡੇ ਕੋਲ ਫੀਡਬੈਕ ਲੈ ਕੇ ਜਾਇਆ ਕਰੂੰਗਾ।
ਤੇ ਕਿੰਨਾ ਨੁਕਸਾਨ ਹੋਇਆ ਫਿਰ?
ਮੇਰਾ ਭਾਜੀ 75,000 ਰੁਪਈਆ ਉਹਨੇ ਟ੍ਰਾਂਸਫਰ ਕਰ ਦਿੱਤਾ ਦੋ ਦੋ ਟ੍ਰਾਂਜੈਕਸ਼ਨਾਂ 'ਚ, ਇੱਕ 50,000 ਦੀ, ਇੱਕ 25,000 ਦੀ, ਨਾਲ ਮੇਰਾ ਫੋਨ 15,000 ਦਾ ਫੋਨ ਲੈ ਗਿਆ।
ਠੀਕ ਹੈ ਜੀ, ਪੁਲਿਸ ਕੰਪਲੇਂਟ ਕੀਤੀ ਹੈ?
ਮੈਂ ਹਾਂਜੀ ਪੁਲਿਸ ਕੰਪਲੇਂਟ ਕੀਤੀ ਹੈ। ਮੈਂ ਜਿਹੜਾ ਹੈਗਾ ਆ ਆਪਣਾ ਸਾਈਬਰ ਕ੍ਰਾਈਮ ਦੇ ਵਿੱਚ ਵੀ ਕੀਤੀ। ਉਹਨਾਂ ਨੇ ਕਿਹਾ ਇੱਦਾਂ ਨਹੀਂ, ਤੁਸੀਂ ਆਨਲਾਈਨ ਕਰਾਓ। ਮੈਂ ਆਨਲਾਈਨ ਕਰਾ ਕੇ ਤਾਂ ਉਹਦੀ ਜੋ ਉਹਨਾਂ ਨੇ ਮੈਨੂੰ ਨੌਲੇਜਮੈਂਟ ਦਿੱਤੀ ਸੀ, ਮੈਂ ਉਹ ਸਾਈਬਰ ਕ੍ਰਾਈਮ ਦੇ ਵਿੱਚ ਦਿੱਤੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਮੈਂ ਇਹੀ ਕਰਦਾ ਕਿ ਜਿਹੜਾ ਮੇਰਾ ਨੁਕਸਾਨ ਹੋਇਆ ਉਹ ਮੇਰਾ ਭਰਿਆ ਜਾਵੇ ਜਾਂ ਮੈਨੂੰ ਗੂਗਲ ਪੇ ਭਰ ਕੇ ਦੇਵੇ, ਕਿਉਂਕਿ ਉਹਨੇ ਗੂਗਲ ਪੇ ਦਾ ਨਾਂ ਲੈ ਕੇ ਮੇਰਾ ਸਕੈਨਰ ਖੋਲ੍ਹਿਆ ਸੀ। ਗੂਗਲ ਪੇ ਤੋਂ ਆਇਆ ਸੀ ਉਹ ਬੰਦਾ।
ਸੀਸੀਟੀਵੀ ਵੀ ਆਈ ਆ ਕੋਈ ਮੁੰਡੇ ਦੀ?
ਸੀਸੀਟੀ।